ਸੋ ਸਾਡੇ ਨਾਲ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਤੋਂ ਸਿੰਘ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਇਤਿਹਾਸ ਤੋਂ ਸੰਗਤ ਨੂੰ ਜਾਣੂ ਕਰਵਾਵਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿਹੜਾ ਮੰਜੀ ਸਾਹਿਬ ਗੁਰਦੁਆਰੇ ਦਾ ਇਤਿਹਾਸ ਹੈ, ਸੰਗਤ ਨੂੰ ਜਾਣੂ ਕਰਾਓ ਕਿ ਗੁਰੂ ਸਾਹਿਬ ਕਿਸ ਤਰ੍ਹਾਂ ਇੱਥੇ ਆਏ ਸਨ ਔਰ ਕਿੰਨੀ ਦੇਰ ਇੱਥੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ, ਕਿੰਨੀ ਦੇਰ ਇੱਥੇ ਰੁਕੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਇਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦਾ ਨਾਮ ਹੈ ਗੁਰਦੁਆਰਾ ਮੰਜੀ ਸਾਹਿਬ, ਕਿਉਂਕਿ ਮੰਜੀ ਤੇ ਸਵਾਰ ਹੋ ਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਆਏ ਸੀ ਤੇ ਨਗਰ ਦਾ ਨਾਮ ਹੈ ਆਲਮਗੀਰ। ਜਿਹੜਾ ਇਹ ਆਲਮਗੀਰ ਨਗਰ ਹੈ, ਇਹਦਾ ਨਾਮ ਔਰੰਗਜ਼ੇਬ ਦੇ ਨਾਮ ਤੇ ਪਿਆ, ਕਿਉਂਕਿ ਔਰੰਗਜ਼ੇਬ ਇਸ ਇਲਾਕੇ ਵਿੱਚ ਆਇਆ ਸੀ। ਔਰੰਗਜ਼ੇਬ ਆਪਣੇ ਆਪ ਨੂੰ ਦਸਤਗੀਰ ਵੀ ਕਹਾਉਂਦਾ ਸੀ ਤੇ ਆਲਮਗੀਰ ਵੀ ਕਹਾਉਂਦਾ ਸੀ। ਸੋ ਜਦੋਂ ਸਤਿਗੁਰੂ ਪਾਤਸ਼ਾਹ ਨੇ 6-7 ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦਾ ਕਿਲ੍ਹਾ ਛੱਡਿਆ, ਉਹ ਤੋਂ ਬਾਅਦ ਸਰਸਾ ਦੇ ਕਿਨਾਰੇ ਯੁੱਧ ਹੋਇਆ। ਗੁਰੂ ਪਾਤਸ਼ਾਹ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਸਤਿਗੁਰੂ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰਦੇ ਨੇ। ਚਮਕੌਰ ਦੀ ਗੜ੍ਹੀ, ਜਿੱਥੇ ਕਿ ਚਮਕੌਰ ਦੀ ਧਰਤੀ ਵਿਖੇ ਇੱਕ ਸੰਸਾਰ ਦਾ ਅਨੋਖਾ ਜੰਗ ਹੋਇਆ, ਜਿਸ ਦੇ ਵਿੱਚ ਸਤਿਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ, ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਤੇ ਹੋਰ ਬਹੁਤ ਸਾਰੇ ਸਿੱਖ ਸ਼ਹੀਦੀ ਪ੍ਰਾਪਤ ਕਰ ਗਏ। ਗੁਰੂ ਪਾਤਸ਼ਾਹ ਜੀ ਪੰਥ ਦਾ ਹੁਕਮ ਮੰਨਦਿਆਂ ਹੋਇਆਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਮਾਛੀਵਾੜਾ ਸਾਹਿਬ ਦੀ ਧਰਤੀ ਵਿਖੇ ਪਹੁੰਚਦੇ ਨੇ ਤੇ ਜਿਹੜੀਆਂ ਜਿਹੜੀਆਂ ਥਾਵਾਂ ਤੇ ਗੁਰੂ ਪਾਤਸ਼ਾਹ ਰੁਕੇ, ਉੱਥੇ ਵੀ ਸਥਾਨ ਬਣੇ ਹੋਏ ਨੇ, ਜਿਵੇਂ ਗੁਰਦੁਆਰਾ ਜੰਡ ਸਾਹਿਬ ਹੈ, ਗੁਰਦੁਆਰਾ ਝਾੜ ਸਾਹਿਬ ਹੈ, ਸਹਿਜੋ ਮਾਜਰਾ, ਪਵਾਤ, ਇਹਨਾਂ ਤੋਂ ਹੁੰਦਿਆਂ ਗੁਰੂ ਪਾਤਸ਼ਾਹ ਜੀ ਮਾਛੀਵਾੜਾ ਸਾਹਿਬ ਦੀ ਧਰਤੀ ਵਿਖੇ ਪਹੁੰਚਦੇ ਨੇ। ਇੱਥੇ ਗੁਰੂ ਪਾਤਸ਼ਾਹ ਜੀ ਦੇ ਕੋਲ ਭਾਈ ਗਨੀ ਖਾਂ, ਭਾਈ ਨਬੀ ਖਾਂ ਹਾਜ਼ਰ ਹੋਏ। ਸਤਿਗੁਰੂ ਪਾਤਸ਼ਾਹ ਨੇ ਉੱਚ ਦੇ ਪੀਰ ਦਾ ਸਰੂਪ ਧਾਰਨ ਕੀਤਾ। ਉੱਚ ਦਾ ਪੀਰ ਕੀ ਹੈ? ਪਾਕਿਸਤਾਨ ਦੇ ਵਿੱਚ ਬਹਾਵਲਪੁਰ ਰਿਆਸਤ ਦੇ ਵਿੱਚ ਇੱਕ ਨਗਰ ਦਾ ਨਾਮ ਹੈ ਉੱਚ, ਜਿੱਥੇ ਇਸਲਾਮ ਦੇ ਪੀਰਾਂ ਦੀ ਬੜੀ ਮਹਾਨਤ ਹੈ। ਉਹ ਉੱਚ ਦੇ ਪੀਰ ਦਾ ਰੂਪ ਗੁਰੂ ਕਲਗੀਧਰ ਪਾਤਸ਼ਾਹ ਨੇ ਧਾਰਨ ਕੀਤਾ। ਗੁਰੂ ਪਾਤਸ਼ਾਹ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਪੰਜਾਂ ਪਿਆਰਿਆਂ ਵਿੱਚੋਂ ਦੋ ਪਿਆਰੇ ਤੇ ਗੁਰੂ ਪਾਤਸ਼ਾਹ ਦੇ ਮਹਾਨ ਸਿੱਖ ਭਾਈ ਮਾਨ ਸਿੰਘ ਨਾਲ ਹਨ, ਭਾਈ ਗਨੀ ਖਾਂ, ਭਾਈ ਨਬੀ ਖਾਂ ਨਾਲ ਹਨ। ਹੁਣ ਸਤਿਗੁਰੂ ਪਾਤਸ਼ਾਹ ਜੀ ਮਾਛੀਵਾੜੇ ਦੀ ਧਰਤੀ ਤੋਂ ਉੱਚ ਦਾ ਪੀਰ ਦਾ ਰੂਪ ਧਾਰਨ ਕਰਕੇ ਚੱਲੇ। ਇਤਿਹਾਸ ਦੱਸਦਾ ਕਿ ਕੀੜੀ ਪਠਾਣਾ, ਘੁੰਗਰਾਲੀ, ਮਾਨੂਪੁਰ, ਕੋਟਲਾ ਅਜਨੇਰ, ਘੁਲਾਲ, ਲੱਲ ਕਲਾਂ, ਕਟਾਣਾ, ਰਾਮਪੁਰ, ਸਾਹਨੇਵਾਲ, ਕਨੇਚ, ਆਨੰਦਪੁਰ, ਟਿੱਬਾ, ਇਹਨਾਂ ਥਾਵਾਂ ਤੋਂ ਹੁੰਦਿਆਂ ਗੁਰੂ ਪਾਤਸ਼ਾਹ ਇੱਥੇ ਨਗਰ ਆਲਮਗੀਰ ਦੇ ਵਿੱਚ ਆਉਂਦੇ ਨੇ। ਇੱਥੇ ਗੁਰੂ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਪਾਣੀ ਦੀ ਭਾਲ ਦੇ ਵਿੱਚ ਗੁਰੂ ਪਾਤਸ਼ਾਹ ਜੀ ਸਨ। ਕਿਸੇ ਨੇ ਕਿਹਾ ਵੀ ਖੂਹ ਤੇ ਪਾਣੀ ਮਿਲ ਸਕਦਾ ਹੈ, ਪਰ ਖੂਹ ਤੇ ਸਰਾਲ ਰਹਿੰਦੀ ਸੀ। ਸਰਾਲ ਤੇ ਸਤਿਗੁਰੂ ਪਾਤਸ਼ਾਹ ਨੇ ਤੀਰ ਮਾਰਿਆ, ਸਰਾਲ ਖੂਹ ਦੇ ਵਿੱਚ ਡਿੱਗ ਪਈ, ਖੂਹ ਦਾ ਪਾਣੀ ਪੀਣ ਯੋਗ ਨਹੀਂ ਰਿਹਾ। ਸਰਾਲ ਦਾ ਪਾਰ ਉਤਾਰਾ ਕੀਤਾ।
ਉਹ ਤੋਂ ਬਾਅਦ ਫਿਰ ਪਿਛਲੇ ਪਾਸੇ ਸਥਾਨ ਬਣਿਆ ਹੋਇਆ ਗੁਰਦੁਆਰਾ ਤੀਰਸਰ ਸਾਹਿਬ, ਉੱਥੇ ਗੁਰੂ ਪਾਤਸ਼ਾਹ ਨੇ ਧਰਤੀ ਦੀ ਹਿੱਕ ਵਿੱਚ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ। ਇੱਥੋਂ ਹੀ ਭਾਈ ਗੁਰੂ ਪਾਤਸ਼ਾਹ ਨੇ ਭਾਈ ਗਨੀ ਖਾਂ, ਭਾਈ ਨਬੀ ਖਾਂ, ਜਿਹੜੇ ਸਤਿਗੁਰੂ ਪਾਤਸ਼ਾਹ ਦੇ ਨਾਲ ਸੇਵਾ ਦੇ ਵਿੱਚ ਹਾਜ਼ਰ ਸਨ, ਉਹਨਾਂ ਦੇ ਪ੍ਰਤੀ ਹੁਕਮਨਾਮਾ ਜਾਰੀ ਕੀਤਾ ਇਸੇ ਸਥਾਨ ਤੋਂ। ਭਾਈ ਗਨੀ ਖਾਂ, ਭਾਈ ਨਬੀ ਖਾਂ ਮੇਰੇ ਫਰਜ਼ੰਦ, ਮੇਰੇ ਭਾ ਪੁੱਤਰ ਹਨ, ਔਖੇ ਸਮੇਂ ਮੇਰੇ ਕੰਮ ਆਏ ਹਨ। ਜੋ ਵੀ ਸਿੱਖ ਸੰਗਤ ਇਹਨਾਂ ਦੀ ਸੇਵਾ ਕਰੇਗੀ, ਉਸ ਤੇ ਗੁਰੂ ਦੀ ਅਥਾਹ ਖੁਸ਼ੀ ਹੋਵੇਗੀ। ਅੱਜ ਭਾਈ ਗਨੀ ਖਾਂ, ਭਾਈ ਨਬੀ ਖਾਂ ਦੀ ਜਿਹੜੀ ਬੰਸ ਹੈ, ਉਹ ਪਾਕਿਸਤਾਨ ਦੇ ਵਿੱਚ ਰਹਿੰਦੀ ਹੈ, ਛੇਵੀਂ ਬੰਸ ਹੈ, ਤੇ ਉਹਨਾਂ ਨੇ ਅੱਜ ਵੀ ਗੁਰੂ ਪਾਤਸ਼ਾਹ ਦਾ ਪਵਿੱਤਰ ਹੁਕਮਨਾਮਾ ਆਪਣੇ ਕੋਲ ਸੰਭਾਲ ਕੇ ਰੱਖਿਆ ਹੋਇਆ ਹੈ। ਇਸੇ ਹੀ ਨਗਰ ਦੇ ਭਾਈ ਨੰਗਈਆ ਸਿੰਘ ਨੇ ਇੱਥੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਇੱਕ ਬੇਸ਼ਕੀਮਤੀ ਘੋੜਾ ਭੇਟ ਕੀਤਾ, ਜਿਸ ਘੋੜੇ ਤੇ ਸਤਿਗੁਰੂ ਪਾਤਸ਼ਾਹ ਜੀ ਅੱਗੇ ਸਵਾਰ ਹੋ ਕੇ ਮਾਲਵੇ ਦੇ ਇਲਾਕੇ ਰਾਏਕੋਟ ਦੇ ਵੱਲ ਗੁਰੂ ਪਾਤਸ਼ਾਹ ਜੀ ਚਾਲੇ ਪਾਉਂਦੇ ਨੇ। ਸੋ ਇਹ ਇਤਿਹਾਸ ਹੈ ਇਸ ਸਥਾਨ ਦਾ। ਇੱਥੇ ਗੁਰੂ ਕਲਗੀਧਰ ਪਾਤਸ਼ਾਹ ਦੇ ਮੁਬਾਰਕ ਚਰਨ ਪਏ ਨੇ। ਸੰਗਤਾਂ ਦੀ ਬੜੀ ਸ਼ਰਧਾ, ਬੜੀ ਆਸਥਾ ਹੈ। ਐਤਵਾਰ ਵਾਲੇ ਦਿਨ ਇੱਥੇ ਬੜਾ ਭਾਰੀ ਸੰਗਤਾਂ ਦਾ ਇਕੱਠ ਹੁੰਦਾ ਹੈ, ਅੰਮ੍ਰਿਤ ਪਾਨ ਵੀ ਕਰਵਾਇਆ ਜਾਂਦਾ ਹੈ ਤੇ ਸਰੋਵਰ ਹੈ, ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਨੇ। ਕਈਆਂ ਦੇ ਜਿਹੜੇ ਸਰੀਰਕ ਦੁੱਖ ਨੇ, ਉਹ ਵੀ ਸਰੋਵਰ ਵਿੱਚ ਇਸ਼ਨਾਨ ਕਰਕੇ ਦੂਰ ਹੁੰਦੇ ਨੇ। ਸੋ ਇਸ ਪਾਵਨ ਸਥਾਨ ਦਾ ਇਹ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।